ਓਮ ਸ਼ਾਂਤੀ। ਅੱਜ ਸੁਣਦੇ ਹਾਂ 17 June 2024 ਦੇ ਬਾਬਾ ਦੇ ਸਾਕਾਰ ਮਹਾਵਾਕ। ਬਾਬਾ ਬੋਲੇ, ਮਿੱਠੇ ਬੱਚੇ, ਯਾਦ ਤੇ ਪੜ੍ਹਾਈ ਨਾਲ ਡਬਲ ਤਾਜ ਮਿਲੇਗਾ। ਇਸ ਲਈ ਆਪਣੀ ਏਮ ਆਬਜੈਕਟ ਨੂੰ, ਲਕਸ਼ਯ ਨੂੰ ਸਾਹਮਣੇ ਰੱਖ ਦੈਵੀ ਗੁਣ ਧਾਰਨ ਕਰੋ। ਪ੍ਰਸ਼ਨ ਹੈ, ਵਿਸ਼ਵ ਰਚਤਾ ਬਾਪ ਤੁਸੀਂ ਬੱਚਿਆਂ ਦੀ ਕਿਹੜੀ ਖਿਦਮਤ ਕਰਦੇ ਨੇ? ਵਿਸ਼ਵ ਰਚਤਾ ਬਾਪ ਤੁਸੀਂ ਬੱਚਿਆਂ ਦੀ ਕਿਹੜੀ ਸੇਵਾ ਕਰਦੇ ਨੇ? ਉੱਤਰ, ਬੱਚਿਆਂ ਨੂੰ ਬੇਹੱਦ ਦਾ ਵਰਸਾ ਤੇ ਸੁਖੀ ਬਣਾਉਣਾ ਇਹ ਖਿਦਮਤ ਹੈ। ਬਾਪ ਜਿਹੀ ਨਿਸ਼ਕਾਮ ਸੇਵਾ ਕੋਈ ਨਹੀਂ ਕਰ ਸਕਦਾ। ਬੇਹੱਦ ਦਾ ਬਾਪ ਕਿਰਾਏ ਤੇ ਤਖਤ ਲੈ ਕੇ ਤੁਹਾਨੂੰ ਵਿਸ਼ਵ ਦਾ ਤਖਤ ਨਸ਼ੀਨ ਬਣਾ ਦਿੰਦੇ ਨੇ। ਖੁਦ ਤਾਉਸੀ ਤਖਤ ਤੇ ਨਹੀਂ ਬੈਠਦੇ, ਲੇਕਿਨ ਬੱਚਿਆਂ ਨੂੰ ਤਾਉਸੀ ਤਖਤ ਤੇ ਬਿਠਾਉਂਦੇ ਨੇ। ਬਾਪ ਦੇ ਜੜ ਮੰਦਿਰ ਬੰਦੇ, ਉਸ ਵਿੱਚ ਉਹਨਾਂ ਨੂੰ ਕੀ ਟੇਸਟ ਆਏਗਾ? ਮਜ਼ਾ ਤਾਂ ਬੱਚਿਆਂ ਨੂੰ ਹੈ ਜੋ ਸਵਰਗ ਦਾ ਰਾਜ ਭਾਗ ਲੈਂਦੇ ਨੇ। ਓਮ ਸ਼ਾਂਤੀ। ਮਿੱਠੇ ਮਿੱਠੇ ਰੂਹਾਨੀ ਬੱਚਿਆਂ ਨੂੰ ਬਾਪ ਕਹਿੰਦੇ ਨੇ, ਬੱਚੇ ਆਪਣੇ ਆਪ ਨੂੰ ਆਤਮਾ ਸਮਝ ਬਾਪ ਨੂੰ ਯਾਦ ਕਰੋ। ਓਮ ਸ਼ਾਂਤੀ ਦਾ ਅਰਥ ਬੱਚਿਆਂ ਨੂੰ ਸਮਝਾਇਆ ਹੈ। ਬਾਪ ਵੀ ਬੋਲਦੇ ਨੇ, ਬੱਚੇ ਵੀ ਬੋਲਦੇ ਨੇ ਓਮ ਸ਼ਾਂਤੀ, ਕਿਉਂਕਿ ਆਤਮਾ ਦਾ ਸਵਧਰਮ ਹੈ ਸ਼ਾਂਤੀ। ਹੁਣ ਤੁਸੀਂ ਜਾਣ ਗਏ ਹੋ, ਅਸੀਂ ਸ਼ਾਂਤੀ ਧਾਮ ਤੋਂ ਇੱਥੇ ਆਂਦੇ ਹਾਂ, ਪਹਿਲੇ ਪਹਿਲੇ ਸੁੱਖ ਧਾਮ ਵਿੱਚ, ਫਿਰ 84 ਜਨਮ ਪੁਨਰ ਜਨਮ ਲੈਂਦੇ ਲੈਂਦੇ ਦੁੱਖ ਧਾਮ ਵਿੱਚ ਆਂਦੇ ਹਾਂ। ਇਹ ਤਾਂ ਯਾਦ ਹੈ ਨਾ? ਬੱਚੇ 84 ਜਨਮ ਲੈਂਦੇ ਜੀਵਾਤਮਾ ਬਣਦੇ, ਬਾਪ ਜੀਵਾਤਮਾ ਨਹੀਂ ਬਣਦੇ। ਕਹਿੰਦੇ ਨੇ ਮੈਂ ਟੈਂਪਰੇਰੀ ਇਸ ਸਰੀਰ ਦਾ ਆਧਾਰ ਲੈਂਦਾ ਹਾਂ, ਨਹੀਂ ਤਾਂ ਪੜ੍ਹਾਵਾਂਗਾ ਕਿਵੇਂ? ਬੱਚਿਆਂ ਨੂੰ ਘੜੀ ਘੜੀ ਕਿਵੇਂ ਕਹਾਂਗਾ ਮਨਮਨਾ ਭਵ, ਆਪਣੀ ਰਾਜਾਈ ਨੂੰ ਯਾਦ ਕਰੋ। ਐਸ ਨੂੰ ਕਿਹਾ ਜਾਂਦਾ ਸੈਕਿੰਡ ਵਿੱਚ ਵਿਸ਼ਵ ਦੀ ਰਾਜਾਈ। ਬੇਹੱਦ ਦਾ ਬਾਪ ਹੈ ਨਾ, ਜ਼ਰੂਰ ਬੇਹੱਦ ਦੀ ਖੁਸ਼ੀ, ਬੇਹੱਦ ਦਾ ਵਰਸਾ ਦੇਣਗੇ। ਬਾਪ ਬਹੁਤ ਸਹਿਜ ਰਸਤਾ ਦੱਸਦੇ ਨੇ। ਕਹਿੰਦੇ ਨੇ ਹੁਣ ਇਸ ਦੁੱਖ ਧਾਮ ਨੂੰ ਬੁੱਧੀ ਤੋਂ ਨਿਕਾਲ ਦਿਓ। ਜੋ ਨਵੀਂ ਦੁਨੀਆ ਸਵਰਗ ਸਥਾਪਨ ਕਰ ਰਹੇ ਹੋ, ਉਸ ਦਾ ਮਾਲਿਕ ਬਣਨ ਦੇ ਲਈ ਮੈਨੂੰ ਯਾਦ ਕਰੋ ਤਾਂ ਤੁਹਾਡੇ ਪਾਪ ਘਟ ਜਾਣਗੇ, ਤੁਸੀਂ ਫਿਰ ਤੋਂ ਸਤੋ ਪ੍ਰਧਾਨ ਬਣ ਜਾਓਗੇ। ਇਸ ਨੂੰ ਕਿਹਾ ਜਾਂਦਾ ਹੈ ਸਹਿਜ ਯਾਦ। ਜਿਵੇਂ ਬੱਚੇ ਲੌਕਿਕ ਬਾਪ ਨੂੰ ਕਿੰਨਾ ਸਹਿਜ ਯਾਦ ਕਰਦੇ ਨੇ, ਉਵੇਂ ਤੁਸੀਂ ਬੱਚਿਆਂ ਨੂੰ ਵੀ ਬੇਹੱਦ ਦੇ ਬਾਪ ਨੂੰ ਯਾਦ ਕਰਨਾ ਹੈ। ਬਾਪ ਹੀ ਦੁੱਖ ਤੋਂ ਨਿਕਾਲ ਸੁੱਖ ਧਾਮ ਵਿੱਚ ਲੈ ਜਾਂਦੇ ਨੇ, ਉੱਥੇ ਦੁੱਖ ਦਾ ਨਾਮ ਨਿਸ਼ਾਨ ਨਹੀਂ। ਬਹੁਤ ਸਹਿਜ ਗੱਲ ਕਹਿੰਦੇ ਨੇ, ਆਪਣੇ ਸ਼ਾਂਤੀ ਧਾਮ ਨੂੰ ਯਾਦ ਕਰੋ, ਜੋ ਬਾਪ ਦਾ ਘਰ ਤੁਹਾਡਾ ਘਰ, ਨਵੀਂ ਦੁਨੀਆ ਨੂੰ ਯਾਦ ਕਰੋ।
ਉਹੀ ਤੁਹਾਡੀ ਰਾਜਧਾਨੀ ਹੈ। ਬਾਪ ਤੁਸੀਂ ਬੱਚਿਆਂ ਦੀ ਕਿੰਨੀ ਨਿਸ਼ਕਾਮ ਸੇਵਾ ਕਰਦੇ ਨੇ। ਤੁਸੀਂ ਬੱਚਿਆਂ ਨੂੰ ਸੁਖੀ ਬਣਾ ਕੇ ਵਾਨਪ੍ਰਸਥ ਪਰਮਧਾਮ ਵਿੱਚ ਜਾ ਕੇ ਬੈਠ ਜਾਂਦੇ ਨੇ। ਤੁਸੀਂ ਵੀ ਪਰਮਧਾਮ ਦੇ ਨਿਵਾਸੀ ਹੋ। ਉਸ ਨੂੰ ਨਿਰਵਾਣ ਧਾਮ ਵਾਨਪ੍ਰਸਥ ਕਿਹਾ ਜਾਂਦਾ ਹੈ। ਬਾਪ ਆਂਦੇ ਨੇ ਬੱਚਿਆਂ ਦੀ ਖਿਦਮਤ ਕਰਨ, ਵਰਸਾ ਦੇਣ। ਇਹ ਬਾਪ ਖੁਦ ਵੀ, ਇਹ ਖੁਦ ਵੀ ਬ੍ਰਹਮਾ ਵੀ ਖੁਦ ਬਾਪ ਤੋਂ ਵਰਸਾ ਲੈਂਦੇ ਨੇ। ਸ਼ਿਵ ਬਾਬਾ ਹੈ ਉੱਚੇ ਤੇ ਉੱਚਾ ਭਗਵਾਨ। ਸ਼ਿਵ ਦੇ ਮੰਦਰ ਵੀ ਨੇ। ਉਹਨਾਂ ਦਾ ਕੋਈ ਬਾਪ ਵਾ ਟੀਚਰ ਨਹੀਂ। ਸਾਰੇ ਸ੍ਰਿਸ਼ਟੀ ਦੇ ਆਦਿ ਮੱਧ ਅੰਤ ਦਾ ਗਿਆਨ ਉਹਨਾਂ ਕੋਲ ਹੈ। ਕਿੱਥੋਂ ਆਇਆ? ਕੀ ਕੋਈ ਵੇਦ ਸ਼ਾਸਤਰ ਆਦਿ ਪੜ੍ਹੇ ਨਹੀਂ? ਬਾਪ ਤਾਂ ਹੈ ਗਿਆਨ ਦਾ ਸਾਗਰ, ਸੁਖ ਸ਼ਾਂਤੀ ਦਾ ਸਾਗਰ। ਬਾਪ ਦੀ ਮਹਿਮਾ ਦੈਵੀ ਗੁਣਾਂ ਵਾਲੇ ਮਨੁੱਖਾਂ ਦੀ ਮਹਿਮਾ ਵਿੱਚ ਫਰਕ ਹੈ। ਤੁਸੀਂ ਦੈਵੀ ਗੁਣ ਧਾਰਨ ਕਰਕੇ ਅਜਿਹਾ ਯਾਨੀ ਸ਼੍ਰੀ ਲਕਸ਼ਮੀ ਨਾਰਾਇਣ ਜਿਹਾ ਦੇਵਤਾ ਬਣਦੇ ਹੋ। ਪਹਿਲੇ ਆਸੁਰੀ ਗੁਣ ਸੀ, ਆਸੁਰ ਤੋਂ ਦੇਵਤਾ ਬਣਾਉਣਾ ਇਹ ਸਿਰਫ ਬਾਪ ਦਾ ਕੰਮ ਹੈ। ਏਮ ਆਬਜੈਕਟ ਤੁਹਾਡੇ ਸਾਹਮਣੇ ਹੈ। ਜ਼ਰੂਰ ਅਜਿਹੇ ਸ੍ਰੇਸ਼ਟ ਕਰਮ ਕੀਤੇ ਹੋਣਗੇ। ਕਰਮ ਅਕਰਮ ਵਿਕਰਮ ਦੀ ਗਤੀ ਹਰ ਗੱਲ ਸਮਝਾਉਣ ਵਿੱਚ ਸੈਕਿੰਡ ਲੱਗਦਾ। ਬਾਪ ਕਹਿੰਦੇ ਨੇ ਮਿੱਠੇ ਮਿੱਠੇ ਬੱਚਿਆਂ ਨੂੰ ਪਾਠ ਵਜਾਣਾ ਹੀ ਹੈ। ਇਹ ਪਾਠ ਤੁਹਾਨੂੰ ਅਨਾਦਿ ਅਵਿਨਾਸ਼ੀ ਮਿਲਿਆ ਹੋਇਆ ਹੈ। ਤੁਸੀਂ ਕਿੰਨੀ ਵਾਰੀ ਸੁੱਖ ਦੁੱਖ ਦੇ ਖੇਡ ਵਿੱਚ ਆਏ ਹੋ, ਕਿੰਨੀ ਵਾਰੀ ਤੁਸੀਂ ਵਿਸ਼ਵ ਦੇ ਮਾਲਿਕ ਬਣੇ ਹੋ। ਬਾਬਾ ਕਿੰਨਾ ਉੱਚਾ ਬਣਾਉਂਦੇ ਨੇ। ਪਰਮਾਤਮਾ ਜੋ ਸੁਪਰੀਮ ਸੋਲ ਹੈ ਉਹ ਵੀ ਇੰਨਾ ਛੋਟਾ ਹੈ। ਉਹ ਬਾਪ ਗਿਆਨ ਦਾ ਸਾਗਰ ਹੈ। ਆਤਮਾਵਾਂ ਨੂੰ ਵੀ ਆਪ ਸਮਾਨ ਬਣਾਉਂਦੇ ਨੇ। ਤੁਸੀਂ ਪ੍ਰੇਮ ਦੇ ਸਾਗਰ, ਸੁੱਖ ਦੇ ਸਾਗਰ ਬਣਦੇ ਹੋ। ਦੇਵਤਾਵਾਂ ਦਾ ਆਪਸ ਵਿੱਚ ਕਿੰਨਾ ਪਿਆਰ ਹੈ, ਕਦੇ ਝਗੜਾ ਨਹੀਂ ਹੁੰਦਾ। ਬਾਪ ਆ ਕੇ ਤੁਹਾਨੂੰ ਆਪ ਸਮਾਨ ਬਣਾਉਂਦੇ ਨੇ। ਹੋਰ ਕੋਈ ਅਜਿਹਾ ਬਣਾ ਨਾ ਸਕੇ। ਖੇਡ ਸਥੂਲ ਵਤਨ ਵਿੱਚ ਹੁੰਦਾ ਹੈ। ਪਹਿਲੇ ਆਦਿ ਸਨਾਤਨ ਦੇਵੀ ਦੇਵਤਾ ਧਰਮ, ਫਿਰ ਇਸਲਾਮੀ ਬੋਧੀ ਨੰਬਰਵਾਰ ਇਸ ਮਾਂਡਵੇ ਵਿੱਚ ਨਾਟਕਸ਼ਾਲਾ ਵਿੱਚ ਆਉਂਦੇ ਨੇ। 84 ਜਨਮ ਤੁਸੀਂ ਲੈਂਦੇ ਹੋ। ਗਾਇਨ ਵੀ ਹੈ, ਆਤਮਾਵਾਂ ਪਰਮਾਤਮਾ ਵੱਖ ਰਹੇ ਬਹੁਕਾਲ। ਬਾਪ ਕਹਿੰਦੇ ਨੇ ਮਿੱਠੇ ਮਿੱਠੇ ਬੱਚੋ, ਪਹਿਲੇ ਪਹਿਲੇ ਵਿਸ਼ਾ ਵਿੱਚ ਪਾਠ ਵਜਾਨ ਤੁਸੀਂ ਆਂਦੇ ਹੋ। ਮੈਂ ਤਾਂ ਥੋੜੇ ਸਮੇਂ ਦੇ ਲਈ ਇਹਨਾਂ ਵਿੱਚ ਪ੍ਰਵੇਸ਼ ਕਰਦਾ ਹਾਂ। ਇਹ ਪੁਰਾਣੀ ਜੁੱਤੀ ਹੈ। ਪੁਰਸ਼ ਦੀ ਇੱਕ ਇਸਤਰੀ ਮਰ ਜਾਂਦੀ ਤਾਂ ਕਹਿੰਦੇ ਨੇ ਪੁਰਾਣੀ ਜੁੱਤੀ ਗਈ, ਨਵੀਂ ਲੈ ਲੈਂਦੇ ਹਾਂ। ਇਹ ਵੀ ਪੁਰਾਣਾ ਤਨ ਹੈ ਨਾ। 84 ਜਨਮਾਂ ਦਾ ਚੱਕਰ ਲਗਾਇਆ ਹੈ। ਤਤਵਮ ਮੈਂ ਆ ਕੇ ਇਸ ਰਥ ਦਾ ਆਧਾਰ ਲੈਂਦਾ ਹਾਂ। ਪਾਵਨ ਦੁਨੀਆ ਵਿੱਚ ਕਦੇ ਵੀ ਮੈਂ ਨਹੀਂ ਆਂਦਾ। ਤੁਸੀਂ ਪਤਿਤ ਹੋ, ਮੈਨੂੰ ਬੁਲਾਉਂਦੇ ਹੋ, ਆਓ ਆ ਕੇ ਪਾਵਨ ਬਣਾਓ। ਆਖਰੀਨ ਤੁਹਾਡੀ ਯਾਦ ਫਲੀਭੂਤ ਹੋਵੇਗੀ ਨਾ।
ਜਦੋਂ ਪੁਰਾਣੀ ਦੁਨੀਆ ਖਤਮ ਹੋਣ ਦਾ ਸਮੇਂ ਹੁੰਦਾ ਹੈ, ਉਦੋਂ ਹੀ ਮੈਂ ਆਂਦਾ ਹਾਂ। ਬ੍ਰਹਮਾ ਦੁਆਰਾ ਸਥਾਪਨਾ, ਬ੍ਰਹਮਾ ਦੁਆਰਾ ਅਰਥਾਤ ਬ੍ਰਾਹਮਣਾਂ ਦੁਆਰਾ। ਪਹਿਲੇ ਚੋਟੀ ਬ੍ਰਾਹਮਣ, ਫਿਰ ਛਤਰੀ। ਬਾਜੋਲੀ ਖੇਡਦੇ ਹੋਣਾ। ਹੁਣ ਦੇਹ ਅਭਿਮਾਨ ਛੱਡ ਦੇਹੀ ਅਭਿਮਾਨੀ ਬਣਨਾ ਹੈ। ਤੁਸੀਂ 84 ਜਨਮ ਲੈਂਦੇ ਹੋ। ਮੈਂ ਤਾਂ ਇੱਕ ਵਾਰ ਸਿਰਫ ਇਸ ਤਨ ਦਾ ਲੋਨ ਲੈਂਦਾ ਹਾਂ, ਕਿਰਾਏ ਤੇ ਰਹਿੰਦਾ ਹਾਂ। ਅਸੀਂ ਇਸ ਮਕਾਨ ਦੇ ਮਾਲਿਕ ਨਹੀਂ, ਇਹਨਾਂ ਨੂੰ ਫਿਰ ਅਸੀਂ ਛੱਡ ਦਿਆਂਗੇ, ਪਰ ਕਿਰਾਇਆ ਤਾਂ ਦੇਣਾ ਪੈਂਦਾ ਹੈ ਨਾ। ਬਾਬਾ ਕਹਿੰਦੇ ਨੇ, ਮੈਂ ਮਕਾਨ ਦਾ ਕਿਰਾਇਆ ਦਿੰਦਾ ਹਾਂ, ਬੇਹੱਦ ਦਾ ਬਾਪ ਹੈ। ਕੁਝ ਤਾਂ ਕਿਰਾਇਆ ਦਿੰਦੇ ਹੋਣਗੇ ਨਾ। ਇਹ ਤਖਤ ਲੈਂਦੇ ਨੇ ਸਿਰਫ ਤੁਹਾਨੂੰ ਸਮਝਾਉਣ ਦੇ ਲਈ। ਅਜਿਹਾ ਸਮਝਾਉਂਦੇ ਨੇ ਜਦ ਤੁਸੀਂ ਵੀ ਵਿਸ਼ਵ ਦੇ ਤਖਤ ਨਸ਼ੀਨ ਬਣ ਜਾਂਦੇ ਹੋ। ਖੁਦ ਕਹਿੰਦੇ ਨੇ ਮੈਂ ਨਹੀਂ ਬਣਦਾ। ਤਖਤ ਨਸ਼ੀਨ ਅਰਥਾਤ ਤਾਉਸੀ ਤਖਤ ਤੇ ਬਿਠਾਉਂਦੇ ਨੇ। ਸ਼ਿਵ ਬਾਬਾ ਦੀ ਯਾਦ ਵਿੱਚ ਸੋਮਨਾਥ ਦਾ ਮੰਦਰ ਬਣਾਇਆ। ਬਾਬਾ ਕਹਿੰਦੇ ਨੇ ਇਸ ਵਿੱਚ ਮੈਨੂੰ ਕੀ ਟੇਸਟ ਆਏਗੀ? ਜੜ ਪੁਤਲਾ ਰੱਖ ਦਿੰਦੇ ਨੇ। ਮਜ਼ਾ ਤਾਂ ਤੁਸੀਂ ਬੱਚਿਆਂ ਨੂੰ ਸਵਰਗ ਵਿੱਚ ਆਂਦਾ ਹੈ, ਮੈਂ ਤਾਂ ਸਵਰਗ ਵਿੱਚ ਆਉਂਦਾ ਹੀ ਨਹੀਂ। ਫਿਰ ਭਗਤੀ ਮਾਰਗ ਜਦੋਂ ਸ਼ੁਰੂ ਹੁੰਦਾ, ਮੰਦਿਰ ਆਦਿ ਬਣਾਉਣ ਵਿੱਚ ਕਿੰਨਾ ਖਰਚਾ ਕੀਤਾ, ਫਿਰ ਵੀ ਚੋਰ ਲੁੱਟ ਕੇ ਲੈ ਗਏ। ਰਾਵਣ ਦੇ ਰਾਜ ਵਿੱਚ ਤੁਹਾਡਾ ਧਨ ਦੌਲਤ ਸਭ ਖਲਾਸ ਹੋ ਜਾਂਦਾ ਹੈ। ਹੁਣ ਉਹ ਤਾਉਸੀ ਤਖਤ ਹੈ। ਬਾਪ ਕਹਿੰਦੇ ਨੇ ਜੋ ਸਾਡਾ ਮੰਦਿਰ ਬਣਾਇਆ ਹੋਇਆ ਹੈ ਉਹ ਵੀ ਮੁਹੰਮਦ ਗਜ਼ਨਵੀ ਆ ਕੇ ਲੁੱਟ ਕੇ ਲੈ ਗਏ। ਭਾਰਤ ਜਿਹਾ ਸਾਲਵੈਂਟ ਸਮਝਦਾਰ ਕੋਈ ਹੋਰ ਦੇਸ਼ ਨਹੀਂ, ਇਸ ਜੈਸਾ ਤੀਰਥ ਵੀ ਕੋਈ ਹੋਰ ਨਹੀਂ ਬਣ ਸਕਦਾ। ਪਰ ਅੱਜ ਕੱਲ੍ਹ ਤਾਂ ਹਿੰਦੂ ਧਰਮ ਦੇ ਵੀ ਅਨੇਕ ਤੀਰਥ ਹੋ ਗਏ ਨੇ। ਵਾਸਤਵ ਵਿੱਚ ਬਾਪ ਜੋ ਸਰਬ ਦੀ ਸਦਗਤੀ ਕਰਦੇ, ਤੀਰਥ ਤਾਂ ਉਹਨਾਂ ਦਾ ਹੋਣਾ ਚਾਹੀਦਾ ਹੈ। ਇਹ ਵੀ ਡਰਾਮਾ ਬਣਿਆ ਹੋਇਆ ਹੈ। ਸਮਝਣ ਵਿੱਚ ਬਹੁਤ ਸਹਿਜ ਹੈ, ਪਰ ਨੰਬਰਵਾਰ ਹੀ ਸਮਝਦੇ ਨੇ, ਕਿਉਂਕਿ ਰਾਜਧਾਨੀ ਸਥਾਪਨ ਹੋ ਰਹੀ ਹੈ। ਸਵਰਗ ਦੇ ਮਾਲਿਕ ਇਹ ਲਕਸ਼ਮੀ ਨਾਰਾਇਣ ਨੇ। ਇਹ ਹੈ ਉੱਤਮ ਤੇ ਉੱਤਮ ਪੁਰਸ਼, ਜਿਨ੍ਹਾਂ ਨੂੰ ਫਿਰ ਦੇਵਤਾ ਕਿਹਾ ਜਾਂਦਾ ਹੈ। ਦੈਵੀ ਗੁਣ ਵਾਲਿਆਂ ਨੂੰ ਦੇਵਤਾ ਕਿਹਾ ਜਾਂਦਾ। ਇਹ ਉੱਚਾ ਦੇਵੀ ਦੇਵਤਾ ਧਰਮ ਪ੍ਰਵਿਰਤੀ ਮਾਰਗ ਵਾਲਿਆਂ ਦਾ। ਉਸ ਸਮੇਂ ਤੁਹਾਡਾ ਪ੍ਰਵਿਰਤੀ ਮਾਰਗ ਚੱਲਦਾ ਹੈ। ਬਾਪ ਨੇ ਤੁਹਾਨੂੰ ਡਬਲ ਤਾਜਧਾਰੀ ਬਣਾਇਆ। ਰਾਵਣ ਨੇ ਦੋਨੋਂ ਹੀ ਤਾਜ ਉਤਾਰ ਦਿੱਤੇ। ਹੁਣ ਤਾਂ ਨੋ ਤਾਜ ਨੋ ਪਵਿੱਤਰਤਾ ਦਾ ਤਾਜ, ਨਾ ਧਨ ਦਾ ਤਾਜ ਨਾ ਪਵਿੱਤਰਤਾ ਦਾ ਤਾਜ, ਦੋਵੇਂ ਰਾਵਣ ਨੇ ਉਤਾਰ ਦਿੱਤੇ। ਬਾਪ ਆ ਕੇ ਤੁਹਾਨੂੰ ਦੋਵੇਂ ਤਾਜ ਦਿੰਦੇ ਨੇ ਇਸ ਯਾਦ ਤੇ ਪੜ੍ਹਾਈ ਨਾਲ। ਇਸ ਲਈ ਗਾਉਂਦੇ ਨੇ, ਓ ਗੋਡ ਫਾਦਰ ਸਾਡਾ ਗਾਈਡ ਬਣੋ, ਲਿਬਰੇਟ ਵੀ ਕਰੋ। ਤਾਂ ਹੀ ਤੁਹਾਡਾ ਨਾਮ ਵੀ ਪੰਡਾ ਰੱਖਿਆ ਹੋਇਆ ਹੈ। ਪਾਂਡਵ ਕੌਰਵ ਯਾਦਵ ਕੀ ਕਰਤ ਪਏ? ਕਹਿੰਦੇ ਨੇ ਬਾਬਾ ਅਸੀਂ ਤੁਹਾਨੂੰ ਦੁੱਖ ਦੇ ਰਾਜ ਤੋਂ ਛੁਡਾ ਕੇ ਕਹਿੰਦੇ ਨੇ ਬਾਬਾ ਸਾਨੂੰ ਦੁੱਖ ਦੇ ਰਾਜ ਤੋਂ ਛੁਡਾ ਕੇ ਨਾਲ ਲੈ ਜਾਓ। ਬਾਪ ਹੀ ਸੱਚਖੰਡ ਦੀ ਸਥਾਪਨਾ ਕਰਦੇ ਨੇ, ਜਿਸ ਨੂੰ ਸਵਰਗ ਕਿਹਾ ਜਾਂਦਾ ਹੈ। ਫਿਰ ਰਾਵਣ ਝੂਠ ਖੰਡ ਬਣਾਉਂਦਾ ਹੈ। ਉਹ ਕਹਿੰਦੇ ਸ਼੍ਰੀ ਕ੍ਰਿਸ਼ਨ ਭਗਵਾਨੋਵਾਚ, ਬਾਪ ਕਹਿੰਦੇ ਨੇ ਸ਼ਿਵ ਭਗਵਾਨੋਵਾਚ। ਭਾਰਤ ਵਾਸੀਆਂ ਨੇ ਨਾਮ ਬਦਲ ਲਿਆ ਤਾਂ ਸਾਰੀ ਦੁਨੀਆ ਨੇ ਬਦਲ ਲਿਆ। ਸ਼੍ਰੀ ਕ੍ਰਿਸ਼ਨ ਤਾਂ ਦੇਹਧਾਰੀ ਹੈ, ਵਿਦੇਹੀ ਇੱਕ ਸ਼ਿਵ ਬਾਬਾ ਹੀ ਹੈ। ਹੁਣ ਬਾਪ ਦੁਆਰਾ ਤੁਸੀਂ ਬੱਚਿਆਂ ਨੂੰ ਮਾਈਟ ਮਿਲਦੀ ਹੈ, ਸ਼ਕਤੀ ਮਿਲਦੀ ਹੈ। ਸਾਰੇ ਵਿਸ਼ਵ ਦੇ ਤੁਸੀਂ ਮਾਲਿਕ ਬਣਦੇ ਹੋ। ਸਾਰਾ ਆਸਮਾਨ ਧਰਤੀ ਤੁਹਾਨੂੰ ਮਿਲ ਜਾਂਦੀ ਹੈ। ਕੋਈ ਦੀ ਤਾਕਤ ਨਹੀਂ ਜੋ ਤੁਹਾਡੇ ਤੋਂ ਖੋ ਸਕੇ ਪੌਣਾ ਕਲਪ ਤੱਕ। ਉਹਨਾਂ ਦੀ ਜਦੋਂ ਵਿਰਦੀ ਹੋ ਕੇ ਕਰੋੜਾਂ ਦੀ ਅੰਦਾਜ਼ ਵਿੱਚ ਹੋਣਗੇ ਤਾਂ ਲਸ਼ਕਰ ਲਿਆ ਕੇ ਤੁਹਾਨੂੰ ਜਿੱਤਣਗੇ। ਬਾਪ ਬੱਚਿਆਂ ਨੂੰ ਕਿੰਨਾ ਸੁੱਖ ਦਿੰਦੇ ਨੇ। ਉਸ ਦਾ ਗਾਇਨ ਹੈ ਦੁੱਖ ਹਰਤਾ ਸੁੱਖ ਕਰਤਾ। ਇਸ ਸਮੇਂ ਤੁਹਾਨੂੰ ਕਰਮ ਅਕਰਮ ਵਿਕਰਮ ਦੀ ਗਤੀ ਬੈਠ ਸਮਝਾਉਂਦੇ ਨੇ। ਰਾਵਣ ਰਾਜ ਵਿੱਚ ਕਰਮ ਵਿਕਰਮ ਬਣ ਜਾਂਦੇ ਨੇ, ਸਤਯੁਗ ਵਿੱਚ ਕਰਮ ਅਕਰਮ ਹੋ ਜਾਂਦੇ ਨੇ। ਹੁਣ ਤੁਹਾਨੂੰ ਇੱਕ ਸਤਿਗੁਰੂ ਮਿਲਿਆ ਹੈ ਜਿਸ ਨੂੰ ਪਤੀਆਂ ਦਾ ਪਤੀ ਕਹਿੰਦੇ ਨੇ, ਕਿਉਂਕਿ ਉਹ ਪਤੀ ਲੋਕ ਵੀ ਸਭ ਉਸ ਪਰਮਾਤਮਾ ਨੂੰ ਯਾਦ ਕਰਦੇ ਨੇ। ਬਾਪ ਸਮਝਾਉਂਦੇ ਨੇ ਇਹ ਕਿੰਨਾ ਵੰਡਰਫੁਲ ਡਰਾਮਾ ਹੈ। ਐਨੀ ਛੋਟੀ ਜਿਹੀ ਆਤਮਾ ਵਿੱਚ ਅਵਿਨਾਸ਼ੀ ਪਾਠ ਭਰਿਆ ਹੋਇਆ ਹੈ ਜੋ ਕਦੇ ਮਿਟਣ ਵਾਲਾ ਨਹੀਂ। ਇਸ ਨੂੰ ਅਨਾਦਿ ਅਵਿਨਾਸ਼ੀ ਡਰਾਮਾ ਕਿਹਾ ਜਾਂਦਾ। God is one. ਰਚਨਾ ਤੇ ਸੀੜੀ ਚੱਕਰ ਸਭ ਏਕ ਹੀ ਨੇ, ਨਾ ਕੋਈ ਰਚਤਾ ਨੂੰ ਨਾ ਰਚਨਾ ਨੂੰ ਜਾਣਦੇ। ਰਿਸ਼ੀ ਮੁਨੀ ਨੇ ਵੀ ਕਹਿ ਦਿੱਤਾ ਨੇਤੀ ਨੇਤੀ ਅਸੀਂ ਨਹੀਂ ਜਾਣਦੇ। ਹੁਣ ਤੁਸੀਂ ਸੰਗਮ ਤੇ ਬੈਠੇ ਹੋ, ਤੁਹਾਡੀ ਮਾਇਆ ਦੇ ਨਾਲ ਯੁੱਧ ਹੈ, ਉਹ ਛੱਡਦੀ ਨਹੀਂ ਹੈ। ਬੱਚੇ ਕਹਿੰਦੇ ਬਾਬਾ ਮਾਇਆ ਦਾ ਥੱਪੜ ਲੱਗ ਗਿਆ। ਬਾਬਾ ਕਹਿੰਦੇ ਬੱਚੇ ਕੀ ਕਮਾਈ ਝੱਟ ਕਰ ਦਿੱਤੀ। ਤੁਹਾਨੂੰ ਭਗਵਾਨ ਪੜ੍ਹਾਉਂਦੇ ਨੇ ਤਾਂ ਚੰਗੀ ਤਰ੍ਹਾਂ ਪੜ੍ਹਨਾ ਚਾਹੀਦਾ ਹੈ ਨਾ। ਅਜਿਹੀ ਪੜ੍ਹਾਈ 5000 ਵਰੇ ਬਾਅਦ ਮਿਲੇਗੀ। ਅੱਛਾ ਮਿੱਠੇ ਮਿੱਠੇ ਸਿੱਕੀਲਧੇ ਬੱਚਿਆਂ ਪ੍ਰਤੀ ਮਾਤ ਪਿਤਾ ਬਾਪ ਦਾਦਾ ਦਾ ਯਾਦ ਪਿਆਰ ਤੇ ਗੁੱਡ ਮਾਰਨਿੰਗ। ਰੂਹਾਨੀ ਬਾਪ ਦੀ ਰੂਹਾਨੀ ਬੱਚਿਆਂ ਨੂੰ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ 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 ਜੀ। ਧਾਰਨਾ ਦੇ ਲਈ ਮੁੱਖ ਸਾਰ। ਪਹਿਲੀ ਧਾਰਨਾ, ਇਸ ਦੁੱਖ ਧਾਮ ਤੋਂ ਬੁੱਧੀ ਯੋਗ ਨਿਕਾਲ ਨਵੀਂ ਦੁਨੀਆ ਸਥਾਪਨ ਕਰਨ ਵਾਲੇ ਬਾਪ ਨੂੰ ਯਾਦ ਕਰਨਾ ਹੈ, ਸਤੋ ਪ੍ਰਧਾਨ ਬਣਨਾ ਹੈ। ਦੂਜਾ, ਬਾਪ ਸਮਾਨ ਪਿਆਰ ਦਾ ਸਾਗਰ, ਸ਼ਾਂਤੀ ਸੁਖ ਦਾ ਸਾਗਰ ਬਣਨਾ ਹੈ। ਕਰਮ ਅਕਰਮ ਵਿਕਰਮ ਦੀ ਗਤੀ ਨੂੰ ਜਾਣ ਸਦਾ ਸ੍ਰੇਸ਼ਟ ਕਰਮ ਕਰਨੇ ਹੈ। ਵਰਦਾਨ ਹੈ ਸਦਾ ਉਮੰਗ ਉਤਸ਼ਾਹ ਵਿੱਚ ਰਹਿਣ, ਮਨ ਨਾਲ ਖੁਸ਼ੀ ਦੇ ਗੀਤ ਗਾਣ ਵਾਲੇ ਅਵਿਨਾਸ਼ੀ ਖੁਸ਼ ਨਸੀਬ ਭਵ।
ਸਦਾ ਉਮੰਗ ਉਤਸ਼ਾਹ ਵਿੱਚ ਰਹਿ ਮਨ ਤੋਂ ਖੁਸ਼ੀ ਦੇ ਗੀਤ ਗਾਉਣ ਵਾਲੇ ਅਵਿਨਾਸ਼ੀ ਖੁਸ਼ ਨਸੀਬ ਭਵ। ਤੁਸੀਂ ਖੁਸ਼ ਨਸੀਬ ਬੱਚੇ ਅਵਿਨਾਸ਼ੀ ਵਿਧੀ ਨਾਲ ਅਵਿਨਾਸ਼ੀ ਸਿੱਧੀਆਂ ਪ੍ਰਾਪਤ ਕਰਦੇ ਹੋ। ਤੁਹਾਡੇ ਮਨ ਤੋਂ ਸਦਾ ਵਾਹ ਵਾਹ ਦੀ ਖੁਸ਼ੀ ਦੇ ਗੀਤ ਵੱਜਦੇ ਰਹਿੰਦੇ। ਵਾਹ ਬਾਬਾ, ਵਾਹ ਤਕਦੀਰ, ਵਾਹ ਮਿੱਠਾ ਪਰਿਵਾਰ, ਵਾਹ ਸ੍ਰੇਸ਼ਟ ਸੰਗਮ ਦਾ ਸੁਹਾਵਣਾ ਸਮੇਂ। ਹਰ ਕਰਮ ਵਾਹ ਵਾਹ ਹੈ। ਇਸ ਲਈ ਤੁਸੀਂ ਅਵਿਨਾਸ਼ੀ ਖੁਸ਼ ਨਸੀਬ ਹੋ। ਤੁਹਾਡੇ ਮਨ ਵਿੱਚ ਕਦੇ ਵਾਈ ਜਾਂ ਆਈ, ਕਿਉਂ ਜਾਂ ਮੈਂ ਨਹੀਂ ਆ ਸਕਦਾ। ਵਾਈ ਦੀ ਬਜਾਏ ਵਾਹ ਵਾਹ ਔਰ ਆਈ ਦੀ ਬਜਾਏ ਬਾਬਾ ਬਾਬਾ ਸ਼ਬਦ ਹੀ ਆਉਂਦਾ ਹੈ। ਸਲੋਗਨ ਹੈ, ਜੋ ਸੰਕਲਪ ਕਰਦੇ ਹੋ ਉਸ ਨੂੰ ਅਵਿਨਾਸ਼ੀ ਗਵਰਨਮੈਂਟ ਦੀ ਸਟੈਂਪ ਲਗਾ ਦਿਓ ਤਾਂ ਅਟਲ ਰਹੋਗੇ। ਜੋ ਸੰਕਲਪ ਕਰਦੇ ਹੋ ਉਸ ਨੂੰ ਅਵਿਨਾਸ਼ੀ ਗਵਰਨਮੈਂਟ ਦੀ ਸਟੈਂਪ ਲਗਾ ਦਿਓ ਤਾਂ ਅਟਲ ਰਹੋਗੇ। ਹੁਣ ਸੁਣਦੇ ਹਾਂ ਮਾਤੇਸ਼ਰੀ ਜੀ ਦੇ ਮਧੁਰ ਮਹਾਵਾਕ। ਜੀਵਨ ਦੀ ਆਸ਼ ਪੂਰੀ ਹੋਣ ਦਾ ਸੁਹਾਵਣਾ ਸਮੇਂ। ਜੀਵਨ ਦੀ ਆਸ਼ ਪੂਰੀ ਹੋਣ ਦਾ ਸੁਹਾਵਣਾ ਸਮੇਂ। ਹੁਣ ਸਾਰੀ ਆਤਮਾਵਾਂ ਦੀ ਬਹੁਤ ਸਮੇਂ ਤੋਂ ਇਹ ਆਸ਼ ਸੀ ਕਿ ਜੀਵਨ ਵਿੱਚ ਸਦਾ ਸੁਖ ਸ਼ਾਂਤੀ ਮਿਲੇ। ਹੁਣ ਬਹੁਤ ਜਨਮਾਂ ਦੀ ਆਸ਼ ਕਦੋਂ ਪੂਰੀ ਹੋਵੇਗੀ? ਹੁਣ ਇਹ ਹੈ ਸਾਡਾ ਲਾਸਟ ਜਨਮ। ਇਸ ਲਾਸਟ ਜਨਮ ਦੀ ਵੀ ਲਾਸਟ ਹੈ। ਐਵੇਂ ਕੋਈ ਨਾ ਸਮਝੇ ਮੈਂ ਤਾਂ ਹਾਲੇ ਛੋਟਾ ਹਾਂ। ਛੋਟੇ ਵੱਡਿਆਂ ਨੂੰ ਸੁੱਖ ਤਾਂ ਚਾਹੀਦਾ ਹੈ ਨਾ, ਪਰ ਦੁੱਖ ਕਿਸ ਚੀਜ਼ ਨਾਲ ਮਿਲਦਾ ਹੈ ਉਸ ਦਾ ਪਹਿਲੇ ਗਿਆਨ ਚਾਹੀਦਾ ਹੈ। ਹੁਣ ਤੁਹਾਨੂੰ ਨੌਲੇਜ ਮਿਲੀ। ਇਹਨਾਂ ਪੰਜ ਵਿਕਾਰਾਂ ਵਿੱਚ ਫਸਣ ਦੇ ਕਾਰਨ ਇਹ ਜੋ ਕਰਮ ਬੰਧਨ ਬਣਿਆ ਹੋਇਆ ਹੈ, ਇਸ ਨੂੰ ਪਰਮਾਤਮਾ ਦੀ ਯੋਗ ਅਗਨੀ ਨਾਲ ਭਸਮ ਕਰਨਾ ਹੈ। ਇਹ ਹੈ ਕਰਮ ਬੰਧਨਾਂ ਤੋਂ ਛੁੱਟਣ ਦਾ ਸਹਿਜ ਉਪਾਅ। ਸਰਵ ਸ਼ਕਤੀਵਾਨ ਬਾਬਾ ਨੂੰ ਚਲਦੇ ਫਿਰਦੇ ਸਵਾਸੋ ਸਵਾਸ ਯਾਦ ਕਰੋ। ਹੁਣ ਇਹ ਉਪਾਅ ਦੱਸਣ ਦੀ ਸਹਾਇਤਾ ਖੁਦ ਪਰਮਾਤਮਾ ਆ ਕੇ ਕਰਦੇ ਨੇ, ਪਰ ਇਸ ਵਿੱਚ ਪੁਰਸ਼ਾਰਥ ਹਰ ਇੱਕ ਆਤਮਾ ਨੂੰ ਆਪਣਾ ਕਰਨਾ ਹੈ। ਪਰਮਾਤਮਾ ਤਾਂ ਬਾਪ, ਟੀਚਰ, ਗੁਰੂ ਰੂਪ ਵਿੱਚ ਆ ਕੇ ਸਾਨੂੰ ਵਰਸਾ ਦਿੰਦੇ ਨੇ। ਪਹਿਲੇ ਉਸ ਬਾਪ ਨੂੰ ਜਾਣਨਾ ਹੈ, ਟੀਚਰ ਤੋਂ ਪੜ੍ਹਨਾ ਹੈ, ਜਿਸ ਪੜ੍ਹਾਈ ਤੋਂ ਭਵਿੱਖ ਜਨਮ ਜਨਮਾਂਤਰ ਦੇ ਲਈ ਸੁੱਖ ਦੀ ਪ੍ਰਾਲਬਧ ਬਣੇਗੀ, ਅਰਥਾਤ ਜੀਵਨ ਮੁਕਤੀ ਪਦ ਦੇ ਪੁਰਸ਼ਾਰਥ ਅਨੁਸਾਰ ਮਰਤਬਾ ਮਿਲੇਗਾ। ਗੁਰੂ ਰੂਪ ਵਿੱਚ ਪਵਿੱਤਰ ਬਣਾ ਕੇ ਮੁਕਤੀ ਦਿੰਦਾ ਹੈ। ਇਸ ਰਾਜ ਨੂੰ ਸਮਝ ਅਜਿਹਾ ਪੁਰਸ਼ਾਰਥ ਕਰਨਾ ਹੈ। ਇਹ ਟਾਈਮ ਹੈ ਪੁਰਾਣਾ ਖਾਤਾ ਖਤਮ ਕਰ ਨਵੀਂ ਜੀਵਨ ਬਣਾਉਣ ਦਾ। ਇਸ ਸਮੇਂ ਜਿੰਨਾ ਪੁਰਸ਼ਾਰਥ ਕਰ ਆਪਣੀ ਆਤਮਾ ਨੂੰ ਪਵਿੱਤਰ ਬਣਾਓਗੇ, ਓਨਾ ਹੀ ਸ਼ੁੱਧ ਰਿਕਾਰਡ ਭਰੇਗਾ। ਫਿਰ ਸਾਰਾ ਕਲਪ ਚੱਲੇਗਾ। ਸਾਰੇ ਕਲਪ ਦਾ ਮਦਾਰ ਇਸ ਸਮੇਂ ਦੀ ਕਮਾਈ ਤੇ ਹੈ। ਦੇਖੋ, ਇਸ ਸਮੇਂ ਤੁਹਾਨੂੰ ਆਦਮਦੰਤ ਦਾ ਗਿਆਨ ਮਿਲਦਾ ਹੈ। ਸਾਨੂੰ ਸੋ ਦੇਵਤਾ ਬਣਨਾ ਹੈ। ਆਪਣੀ ਚੜ੍ਹਦੀ ਕਲਾ ਹੈ, ਫਿਰ ਉੱਥੇ ਜਾ ਕੇ ਪ੍ਰਾਲਬਧ ਭੋਗਾਂਗੇ।
ਉੱਥੇ ਦੇਵਤਾਵਾਂ ਨੂੰ ਬਾਅਦ ਦਾ ਪਤਾ ਨਹੀਂ ਲੱਗਦਾ ਅਸੀਂ ਗਿਰਾਂਗੇ। ਜੇਕਰ ਇਹ ਪਤਾ ਹੁੰਦਾ ਤਾਂ ਸੁੱਖ ਭੋਗਣਾ ਫਿਰ ਗਿਰਨਾ ਹੈ, ਤਾਂ ਗਿਰਨ ਦੀ ਚਿੰਤਾ ਵਿੱਚ ਸੁੱਖ ਵੀ ਭੋਗ ਨਹੀਂ ਸਕਣਗੇ। ਇਹ ਹੈ ਈਸ਼ਵਰੀ ਕਾਇਦਾ ਰਚਿਆ ਹੋਇਆ। ਮਨੁੱਖ ਸਦਾ ਚੜ੍ਹਨ ਦਾ ਪੁਰਸ਼ਾਰਥ ਕਰਦਾ, ਅਰਥਾਤ ਸੁੱਖ ਦੇ ਲਈ ਕਮਾਈ ਕਰਦਾ, ਪਰ ਡਰਾਮਾ ਵਿੱਚ ਅੱਧਾ ਅੱਧਾ ਪਾਰਟ ਬਣਿਆ ਹੋਇਆ ਹੈ, ਜਿਸ ਰਾਜ ਨੂੰ ਅਸੀਂ ਜਾਣਦੇ ਹਾਂ। ਪਰ ਜਿਸ ਸਮੇਂ ਸੁੱਖ ਦੀ ਵਾਰੀ ਪੁਰਸ਼ਾਰਥ ਕਰ ਸੁੱਖ ਲੈਣਾ, ਇਹ ਹੈ ਪੁਰਸ਼ਾਰਥ ਦੀ ਖੂਬੀ। ਐਕਟਰ ਦਾ ਕੰਮ ਹੈ ਐਕਟ ਕਰਨ ਸਮੇਂ ਸੰਪੂਰਨ ਖੂਬੀ ਨਾਲ ਪਾਰਟ ਵਜਾਣਾ, ਜੋ ਦੇਖਣ ਵਾਲੇ ਵੀ ਵਾਹ ਵਾਹ ਕਰਨ। ਇਸ ਲਈ ਹੀਰੋ ਹੀਰੋਇਨ ਦਾ ਪਾਰਟ ਦੇਵਤਾਵਾਂ ਨੂੰ ਮਿਲਿਆ ਹੋਇਆ ਹੈ, ਜਿਨ੍ਹਾਂ ਦੇ ਯਾਦਗਾਰ ਚਿੱਤਰ ਗਾਏ ਤੇ ਪੂਜੇ ਜਾਂਦੇ ਨੇ। ਨਿਰਵਿਕਾਰੀ ਪ੍ਰਵਿਰਤੀ ਵਿੱਚ ਰਹਿ ਕਮਲ ਫੁੱਲ ਸਮਾਨ ਅਵਸਥਾ ਬਣਾਉਣਾ, ਇਹੀ ਦੇਵਤਾਵਾਂ ਦੀ ਖੂਬੀ ਹੈ। ਇਸ ਖੂਬੀ ਨੂੰ ਭੁੱਲਣ ਨਾਲ ਭਾਰਤ ਦੀ ਅਜਿਹੀ ਦੁਰਦਸ਼ਾ ਹੋ ਗਈ। ਹੁਣ ਫਿਰ ਤੋਂ ਅਜਿਹੀ ਜੀਵਨ ਬਣਾਉਣ ਵਾਲਾ ਪਰਮਾਤਮਾ ਖੁਦ ਆਇਆ ਹੋਇਆ ਹੈ। ਉਸ ਦਾ ਹੱਥ ਪਕੜਨ ਨਾਲ ਜੀਵਨ ਨਈਆ ਪਾਰ ਹੋ ਜਾਵੇਗੀ। ਅੱਛਾ, ਓਮ ਸ਼ਾਂਤੀ।